ਗਾਜ਼ਾ ਵਿੱਚ ਕੈਫੇ ਉੱਤੇ ਇਜ਼ਰਾਈਲੀ ਹਮਲਾ, ਘੱਟੋ-ਘੱਟ 20 ਫਲਸਤੀਨੀ ਹਲਾਕ ਹੋਏ ਨੇ। ਮਨੁੱਖਤਾ ਰੋ ਰਹੀ ਹੈ, ਲੋਕ ਕਹਿਰ ਦੇ ਵਿੱਚ ਜੀ ਰਹੇ ਨੇ। ਸੋਮਵਾਰ ਨੂੰ ਗਾਜ਼ਾ ਦੇ ਪੱਛਮੀ ਹਿੱਸੇ ਵਿੱਚ ਸਮੁੰਦਰ ਦੇ ਕੰਢੇ ਇੱਕ ਕੈਫੇ ਉੱਤੇ ਇਜ਼ਰਾਈਲ ਵੱਲੋਂ ਕੀਤੇ ਗਏ ਹਮਲੇ ਵਿੱਚ ਘੱਟੋ-ਘੱਟ 20 ਫਲਸਤੀਨੀ ਮਾਰੇ ਗਏ ਹਨ। ਇਹ ਕੈਫੇ ਅਲ ਬਕਾ ਕੈਫੇਟੇਰੀਆ ਅਕਸਰ ਪੱਤਰਕਾਰਾਂ, ਐਕਟਿਵਿਸਟਾਂ ਅਤੇ ਆਮ ਲੋਕਾਂ ਵੱਲੋਂ ਇੰਟਰਨੈਟ ਵਰਤਣ ਤੇ ਬੈਠਕਾਂ ਲਈ ਵਰਤਿਆ ਜਾਂਦਾ ਸੀ। ਸਥਾਨਕ ਬਚਾਅ ਟੀਮਾਂ ਨੇ ਦੱਸਿਆ ਕਿ ਇੱਥੋਂ 20 ਲਾਸ਼ਾਂ ਅਤੇ ਦਰਜਨਾਂ ਜ਼ਖਮੀ ਬਾਹਰ ਕੱਢੇ ਗਏ ਨੇ। ਕੈਫੇ ਦੇ ਵਿੱਚ ਟੈਂਟ ਲੱਗੇ ਹੋਏ ਸਨ ਤੇ ਇੱਕ ਓਪਨ ਕੈਫੇ ਸੀ, ਜੋ ਕਿ ਸਮੁੰਦਰ ਦੇ ਕੰਢੇ ਕੰਮ ਕਰਨ ਵਾਲਿਆਂ ਲਈ ਇੱਕਮਾਤਰ ਥਾਂ ਸੀ। ਸੋਸ਼ਲ ਮੀਡੀਆ ਉੱਤੇ ਆਏ ਵੀਡੀਓਜ਼ ਵਿੱਚ ਵੇਖਿਆ ਗਿਆ ਹੈ ਕਿ ਕਿਸ ਤਰ੍ਹਾਂ ਇੱਕ ਮਿਸਾਈਲ, ਜਿਸ ਨੂੰ ਇਜ਼ਰਾਈਲ ਦੇ ਜੰਗੀ ਜਹਾਜ਼ ਵੱਲੋਂ ਦਾਗਿਆ ਗਿਆ ਹੈ, ਕੈਫੇ ਉੱਤੇ ਜਾ ਕੇ ਲੱਗਦੀ ਹੈ ਤੇ ਇਜ਼ਰਾਈਲੀ ਫੌਜ ਵੱਲੋਂ ਹਾਲੇ ਤੱਕ ਇਸ ਹਮਲੇ ਬਾਰੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਇਹ ਹਮਲਾ ਉਸ ਵਕਤ ਹੋਇਆ ਜਦ ਇਜ਼ਰਾਈਲ ਨੇ ਗਾਜ਼ਾ ਦੇ ਵਿੱਚ ਰਾਤ ਭਰ ਹਮਲੇ ਕੀਤੇ ਤੇ ਜਿਸ ਕਾਰਨ ਸੈਂਕੜਿਆਂ ਲੋਕਾਂ ਨੂੰ ਆਪਣੇ ਘਰ ਛੱਡਣੇ ਪਏ। ਦੂਜੇ ਹਮਲਿਆਂ ਦੇ ਵਿੱਚ ਵੀ ਪੰਜ ਹੋਰ ਲੋਕਾਂ ਦੀ ਮੌਤ ਹੋਈ ਤੇ ਕਈ ਲੋਕ ਜ਼ਖਮੀ ਹੋ ਕੇ ਅਲ ਅਹਲੀ ਹਸਪਤਾਲ ਲਿਜਾਏ ਗਏ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਜੁੜੇ ਰਹੋ ਆਪਣੇ ਚੈਨਲ Canadian Sath ਦੇ ਨਾਲ। ਧੰਨਵਾਦ।